ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਕਰਦੇ ਹਾਂ ਇਹਦਾ ਆਪਣਾ ਵਲੌਗ ਸ਼ੁਰੂ। ਦਿਨ ਹੈਗਾ ਜੀ ਵੀਰਵਾਰ ਦਾ, ਟਾਈਮ ਹੋ ਚੁੱਕਿਆ ਸਵੇਰ ਦਾ, ਵੱਜ ਚੁੱਕੇ ਨੇ ਜੀ ਇੱਥੇ 8 ਤੇ ਆਪਾਂ ਕੱਪੜੇ ਧੋ ਲਏ ਸੀਗੇ ਤੇ ਹੁਣ ਮੈਂ ਕੱਪੜੇ ਪਹਿਲਾਂ ਸੁੱਕਣੇ ਪਾ ਰਹੀ ਹਾਂ ਤਣੀ ਦੇ ਉੱਪਰ। ਤੇ ਇਸ ਤੋਂ ਪਹਿਲਾਂ ਆਪਣੇ ਜਿਹੜੇ ਬਾਕੀ ਕੰਮ ਕਾਰ ਹੁੰਦੇ ਨੇ ਹਨਾ, ਅਰਲੀ ਮਾਰਨਿੰਗ ਦੇ ਟਾਈਮ ਉਹ ਆਪਾਂ ਆਪਣੇ ਕੰਮ ਜਿਹੜੇ ਉਹ ਨਿਬੇੜ ਲਏ ਸੀਗੇ। ਤੇ ਹਾਂਜੀ ਲਓ ਜੀ, ਵੈਸੇ ਤਾਂ ਮੈਂ ਕੱਪੜੇ ਸ਼ਾਮ ਦੇ ਟਾਈਮ 'ਤੇ ਜ਼ਿਆਦਾਤਰ ਧੋਣੀ ਹੁੰਦੀ ਹਾਂ, ਜਾਣੀ ਕਿ ਜਿੱਦਾਂ 3-4 ਵਜੇ ਧੋਣੀ ਹੁੰਦੀ ਹਾਂ। ਉਹ ਫਿਰ ਇਸ ਤਰ੍ਹਾਂ ਹੋ ਜਾਂਦਾ ਜਿਵੇਂ ਪਿਛਲੇ ਪਹਿਰ ਦੇ ਜਿਹੜੇ ਕੱਪੜੇ ਹੁੰਦੇ ਨੇ ਉਹ ਵੀ ਸਾਰੇ ਇਕੱਠੇ ਧੋਤੇ ਜਾਂਦੇ ਨੇ, ਅਤੇ ਇਸ ਕਰਕੇ ਫਿਰ ਮੈਂ ਨਾ 3-4 ਵਜੇ ਦੇ ਤੱਕ ਜਿਵੇਂ ਆਪਣੇ ਜਿਹੜੇ ਪਸ਼ੂਆਂ ਦੇ ਕੰਮ ਕਾਰ ਨਿਬੇੜ ਕੇ, ਜਿਵੇਂ ਨਵਾ ਪਿਆ ਕੇ ਉਹਨਾਂ ਨੂੰ ਸੰਨੀ ਵਗੈਰਾ ਕਰਕੇ, ਉਸ ਤੋਂ ਬਾਅਦ ਫਿਰ ਮੈਂ ਕੱਪੜੇ ਧੋ ਲੈਂਦੀ ਹੁੰਦੀ ਹਾਂ। ਅਤੇ ਫਿਲਹਾਲ ਕੱਲ੍ਹ ਪਤਾ ਕੀ ਹੋਇਆ ਸੀਗਾ, ਉਸ ਟਾਈਮ 'ਤੇ ਆ ਗਈ ਸੀ ਹਨੇਰੀ ਬਹੁਤ ਜ਼ਿਆਦਾ, ਅਤੇ ਹਨੇਰੀ ਜ਼ਿਆਦਾ ਆਉਣ ਕਰਕੇ ਅਤੇ ਫਿਰ ਲਾਈਟ ਹੋ ਗਈ ਸੀ ਬੰਦ, ਅਤੇ ਫਿਰ ਮੇਰੇ ਕੱਪੜੇ ਜਿਹੜੇ ਧੋਣ ਵਾਲੇ ਰਹਿ ਗਏ ਸੀਗੇ। ਫਿਲਹਾਲ ਲਾਈਟ ਆ ਤਾਂ ਗਈ ਸੀਗੀ, ਬਟ ਬਾਅਦ 'ਚ ਥੋੜ੍ਹਾ ਜਿਹਾ ਲੇਟ ਆਈ ਸੀਗੀ। ਫਿਰ ਮੈਂ ਕਿਹਾ ਚੱਲ ਕੱਲ੍ਹ ਨੂੰ ਹੀ ਧੋਊਂਗੀ। ਅਤੇ ਹੁਣ ਆਪਾਂ ਕੱਪੜੇ ਧੋ ਲਏ ਸੀਗੇ, ਹੁਣ ਆਪਾਂ ਬਸ ਇਹਨਾਂ ਨੂੰ ਥੋੜ੍ਹਾ ਟਾਈਮ ਧੁੱਪ ਲਵਾ ਦਈਏ, ਕਿਉਂਕਿ ਵੈਸੇ ਤਾਂ ਚਲੋ ਕੱਪੜੇ ਮਸ਼ੀਨ ਦੇ ਵਿੱਚ ਸੁੱਕੇ ਹੀ ਹੁੰਦੇ ਨੇ, ਪਰ ਥੋੜ੍ਹੀ ਜਿਹੀ ਧੁੱਪ ਲਵਾ ਦਈਏ ਫਿਰ ਕੱਪੜਿਆਂ ਦੇ ਵਿੱਚ ਸਮੈਲ ਜਿਹੀ ਨਹੀਂ ਹੁੰਦੀ ਗੀ। ਅਤੇ ਬਾਕੀ ਹੁਣ ਵੀ ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਸੀ, ਵੈਸੇ ਤੁਹਾਨੂੰ ਕੱਪੜੇ ਉੱਡਦੇ ਦਿਸ ਹੀ ਰਹੇ ਹੋਣੇ ਆ, ਹਵਾ ਬਹੁਤ ਜ਼ਿਆਦਾ ਤੇਜ਼ ਸੀਗੀ। ਅਤੇ ਲਓ ਜੀ, ਉਸ ਤੋਂ ਬਾਅਦ ਹਵਾ ਤੇਜ਼ ਹੋਣੇ ਕਰਕੇ ਅਤੇ ਮੈਂ ਨਾ ਇੱਧਰ ਮੱਝਾਂ ਵਾਲੀ ਸਾਈਡ ਬਾਹਰਲਾ ਜਿਹੜਾ ਵਿਹੜਾ ਸੀਗਾ ਉਹ ਨਹੀਂ ਸੁੰਭਰਿਆ ਸੀ। ਅੰਦਰੋਂ ਤਾਂ ਆਪਾਂ ਬਹੁਤ ਟਾਈਮ ਪਹਿਲਾਂ ਜਾਣੀ ਕਿ ਨਵਾ ਪਿਆ ਕੇ ਬੰਨ੍ਹਤਾ ਸੀ ਉਹਨਾਂ ਨੂੰ। ਅਤੇ ਫਿਲਹਾਲ ਇੱਧਰੋਂ ਮੈਂ ਨਹੀਂ ਸੁੰਭਰਿਆ ਸੀ ਕਿਉਂਕਿ ਨਾ ਮਿੱਟੀ ਉੱਡ ਉੱਡ ਕੇ ਉੱਪਰ ਹੀ ਪੈ ਰਹੀ ਸੀਗੀ ਅਤੇ ਮੈਨੂੰ ਐਂ ਸੀਗਾ ਵੀ ਹਵਾ ਰੁਕ ਜੇਗੀ ਤਾਂ ਫੇਰ ਹੀ ਸੁੰਭਰੂੰਗੀ ਇੱਥੋਂ, ਬਟ ਹਵਾ ਤਾਂ ਤੇਜ਼ ਹੀ ਹੁੰਦੀ ਜਾਂਦੀ ਸੀਗੀ ਅਤੇ ਫਿਰ ਮੈਂ ਇਸ ਤਰ੍ਹਾਂ ਵੀ ਨਹੀਂ ਛੱਡ ਸਕਦੀ ਸੀ ਹੈ ਨਾ, ਕਿਉਂਕਿ ਫਿਰ ਬੁਰਾ ਜਿਹਾ ਲੱਗਦਾ ਇਸ ਤਰ੍ਹਾਂ ਵੀ ਹੈ ਨਾ। ਅਤੇ ਫਿਰ ਮੈਂ ਕਿਹਾ ਵੀ ਚੱਲ ਹੌਲੀ ਹੌਲੀ ਇਸ ਤਰ੍ਹਾਂ ਹੀ ਸੁੰਭਰਦੀ ਹਾਂ ਇੱਥੋਂ। ਅਤੇ ਹੁਣ ਆਪਾਂ ਇੱਧਰੋਂ ਸੁੰਭਰ ਦਿੰਦੇ ਹਾਂ, ਬਾਕੀ ਤਾਂ ਇੱਧਰੋਂ ਆਪਣਾ ਜਿਹੜਾ ਕੰਮ ਉਹ ਨਿਬੜਿਆ ਹੀ ਹੋਇਆ। ਬਸ ਹਵਾ ਕਰਕੇ, ਹਨੇਰੀ ਚੱਲਣੇ ਕਰਕੇ ਫਿਰ ਇੱਧਰੋਂ ਸੁੰਭਰਨ ਵਾਲਾ ਰਹਿ ਗਿਆ ਸੀਗਾ, ਬਾਹਰੋਂ ਕੱਚਾ ਵਿਹੜਾ ਜਿਹੜਾ। ਅਤੇ ਹੁਣ ਆਪਾਂ ਇੱਥੋਂ ਸੁੰਭਰਦੇ ਹਾਂ ਚੰਗੀ ਤਰ੍ਹਾਂ, ਸੁੰਭਰ ਕੇ ਢੇਰੀ ਲਾ ਦਿੰਦੇ ਹਾਂ ਅਤੇ ਸ਼ਾਮ ਦੇ ਟਾਈਮ 'ਤੇ ਜਦੋਂ ਗੋਹਾ ਚੱਕਾਂਗੇ ਉਦੋਂ ਆਪਾਂ ਚੱਕ ਲਾਂਗੇ ਵੀ ਕੂੜੇ ਦੀ ਜਿਹੜੀ ਇੱਕ ਢੇਰੀ ਹੋਏਗੀ। ਅਤੇ ਤੁਹਾਨੂੰ ਵਿੱਚ ਵੀਡੀਓ ਦੇ ਦਿਸ ਹੀ ਰਿਹਾ ਹੋਣਾ, ਦੇਖੋ ਕਿਵੇਂ ਨਾ ਮਿੱਟੀ ਪਿੱਛੇ ਨੂੰ ਉੱਡ ਉੱਡ ਕੇ ਆ ਰਹੀ ਆ। ਅਤੇ ਚਲੋ ਆਪਾਂ ਸੁੰਭਰ ਦਿੰਦੇ ਹਾਂ। ਅਤੇ ਹਾਂਜੀ, ਬਾਕੀ ਗਰਮੀ ਕਰਕੇ ਇਸ ਤਰ੍ਹਾਂ ਹੋ ਜਾਂਦਾ ਵੀ ਕੰਮ ਜਿਹੜਾ ਆਪਾਂ ਫਟਾਫਟ ਜਲਦੀ ਜਲਦੀ ਸਵੇਰੇ ਸਿੱਧਿਆਂ ਉੱਠ ਕੇ ਅਤੇ ਫਟਾਫਟ ਜਿਹੜਾ ਕੰਮ ਨਿਬੇੜ ਲੈਂਦੇ ਹਾਂ, ਪਰ ਕਈ ਵਾਰੀ ਕੀ ਹੁੰਦਾ, ਕੁਛ ਕੁ ਤਾਂ ਮਜਬੂਰੀ ਬਣ ਜਾਂਦੀ ਹੈ ਵੀ ਕਈ ਵਾਰੀ ਲਾਈਟ ਲੂਟ ਕਰਕੇ ਜਾਂ ਮੌਸਮ ਖਰਾਬ ਹੋਣ ਕਰਕੇ ਥੋੜ੍ਹਾ ਜਿਹਾ ਲੇਟ ਹੋ ਜਾਂਦੇ, ਨਹੀਂ ਤਾਂ ਤਕਰੀਬਨ ਹੀ ਸਾਰਾ ਜਿਹੜਾ ਕੰਮ ਆ ਉਹ ਮੈਂ ਟਾਈਮ ਨਾਲ ਨਿਬੇੜ ਲੈਂਦੀ ਹੁੰਦੀ ਹਾਂ। ਜਿਵੇਂ ਪਸ਼ੂਆਂ ਦੇ ਕੰਮ ਹੋ ਗਏ, ਸਾਫ਼ ਸਫਾਈਆਂ ਦੇ ਹੋ ਗਏ, ਜੇਕਰ ਕੋਈ ਐਕਸਟਰਾ ਕੰਮ ਆਪਾਂ ਵੱਢ ਲਈਏ, ਚਲੋ ਵੀ ਐਂ ਤਾਂ ਕੰਮ ਮੁੱਕਦੇ ਹੀ ਨਹੀਂ ਹੈਗੇ, ਸਾਰਾ ਦਿਨ ਚੱਲੀ ਜਾਂਦੇ ਆ। ਅਤੇ ਪਰ ਜਿਵੇਂ ਮੇਨ ਮੇਨ ਜਿਹੇ ਕੰਮ ਹੋ ਗਏ, ਜਿਵੇਂ ਪਸ਼ੂਆਂ ਦੀ ਸਾਂਭ ਸੰਭਾਲ ਹੋ ਗਈ ਹੈ ਨਾ, ਅਤੇ ਸਾਫ਼ ਸਫਾਈਆਂ ਹੋ ਗਈਆਂ, ਉਹ ਆਪਾਂ ਟਾਈਮ ਨਾਲ ਹੀ ਨਿਬੇੜ ਲੈਂਦੇ ਹੁੰਦੇ ਹਾਂ।
ਤੇ ਚਲੋ ਜੀ, ਹੁਣ ਮੈਂ ਇੱਥੋਂ ਸੁੰਬਰ ਕੇ ਲਾਤੀ ਢੇਰੀ ਤੇ ਹੁਣ ਆਪਾਂ ਕਰਦੇ ਹਾਂ ਬਾਕੀ ਜਿਹੜੇ ਕੰਮ ਕਾਰ ਰਹਿ ਗਏ। ਤੇ ਟਾਈਮ ਇੱਥੇ 8:30 ਦਾ ਹੋ ਗਿਆ ਤੇ ਧੁੱਪ ਦੇਖ ਕੇ ਐਂ ਲੱਗਦਾ ਵੀ ਪਤਾ ਨਹੀਂ ਕਿੰਨਾ ਕੁ ਦੁਪਹਿਰਾ ਆ ਗਿਆ। ਧੁੱਪ ਬਹੁਤ ਤੇਜ਼ ਹੁੰਦੀ ਹੈ ਹੁਣ, ਗਰਮੀ ਵੀ ਵੱਧ ਰਹੀ ਹੈ ਹੁਣ ਤਾਂ। ਤੇ ਹਾਂਜੀ ਲਓ ਜੀ, ਇੱਥੇ ਹੁਣ ਟਾਈਮ ਹੋ ਗਿਆ ਜੀ ਸਵੇਰ ਦਾ, ਅਗਲੇ ਦਿਨ ਦਾ, ਜਾਣੀ ਕਿ ਸ਼ੁੱਕਰਵਾਰ ਸਵੇਰ ਦਾ ਟਾਈਮ ਹੈ ਇੱਥੇ। ਤੇ ਮੈਂ ਲੱਗੀ ਸੀ ਅਰਸ਼ਨੂਰ ਵਾਸਤੇ ਪਰੌਂਠੇ ਬਣਾਉਣ। ਤੇ ਪਰੌਂਠੇ ਜਿਹੜੇ ਮੈਂ ਬਣਾ ਰਹੀ ਹਾਂ ਜੀ, ਇੱਥੇ ਮੈਂ ਬਣਾ ਰਹੀ ਹਾਂ ਕੱਦੂ ਦੇ ਪਰੌਂਠੇ। ਤੇ ਕਿਉਂਕਿ ਅਰਸ਼ਨੂਰ ਸਬਜ਼ੀ ਖਾਂਦਾ ਨਹੀਂ ਹੈਗਾ ਕੱਦੂ ਦੀ, ਤੇ ਫਿਰ ਮੈਂ ਪਰੌਂਠੇ ਬਣਾ ਰਹੀ ਹਾਂ ਹੁਣ ਉਹਦੇ ਵਾਸਤੇ। ਤੇ ਕੱਦੂ ਨੂੰ ਆਪਾਂ ਕੱਦੂਕਸ਼ ਕਰ ਲਿਆ ਸੀਗਾ, ਵਿੱਚ ਪਿਆਜ਼ ਪਾ ਲਿਆ ਬਰੀਕ ਕੱਟ ਕੇ, ਵਿੱਚ ਹਰੀ ਮਿਰਚ ਪਾ ਲਈ ਤੇ ਭੁੰਨਿਆ ਹੋਇਆ ਜੀਰਾ ਪਾਊਡਰ ਪਾ ਲਿਆ, ਥੋੜ੍ਹੀ ਜਿਹੀ ਲਾਲ ਮਿਰਚ ਪਾ ਲਈ ਤੇ ਨਮਕ ਪਾ ਲਿਆ ਕਾਲਾ। ਤੇ ਹੁਣ ਆਪਾਂ ਨੂਰ ਵਾਸਤੇ ਬਣਾ ਦਿੰਦੇ ਹਾਂ ਪਰੌਂਠੇ। ਤੇ ਕਿਉਂਕਿ ਬਹੁਤੀਆਂ ਸਬਜ਼ੀਆਂ ਅਜਿਹੀਆਂ ਜਿਹੜੀਆਂ ਇਹ ਖਾਂਦਾ ਨਹੀਂ ਹੈਗਾ, ਬਟ ਮੈਂ ਉਹਨਾਂ ਨੂੰ ਜੇ ਪਰੌਂਠੇ ਬਣਾ ਦਿਆਂ ਉਹਨਾਂ ਦੇ ਤਾਂ ਫਿਰ ਪਰੌਂਠੇ ਖਾ ਲੈਂਦਾ। ਤੇ ਸਰਦੀਆਂ ਦੇ ਵਿੱਚ ਵੀ ਐਵੇਂ ਹੁੰਦਾ, ਜਿਵੇਂ ਮੂਲੀਆਂ ਦੀ ਸਬਜ਼ੀ ਹੋ ਗਈ, ਇਹ ਸਬਜ਼ੀ ਖਾਂਦਾ ਨਹੀਂ ਹੈਗਾ, ਪਰੌਂਠੇ ਖਾ ਲੈਂਦਾ। ਫਿਰ ਤਾਂ ਕਰਕੇ ਮੈਂ ਫਿਰ ਇਹੀ ਤਰੀਕਾ ਵਰਤਦੀ ਹੁੰਦੀ ਹਾਂ। ਜਿਵੇਂ ਕੱਦੂ ਦਾ ਆਪਾਂ ਜਦੋਂ ਪਰੌਂਠਾ ਬਣਾਉਂਦੇ ਹਾਂ ਨਾ, ਤਾਂ ਐਂ ਲੱਗਦਾ ਜਿਵੇਂ ਮੂਲੀਆਂ ਦਾ ਪਰੌਂਠਾ, ਮੂਲੀ ਵਾਲਾ ਪਰੌਂਠਾ ਹੁੰਦਾ, ਉਵੇਂ ਦਾ ਟੇਸਟ ਆਉਂਦਾ ਬਹੁਤ ਵਧੀਆ। ਤੇ ਲਓ ਜੀ, ਆਪਾਂ ਹੁਣ ਬਣਾ ਕੇ ਪਰੌਂਠਾ ਤੇ ਇਹਦਾ ਬੈਗ, ਸੌਰੀ, ਟਿਫਨ ਤਿਆਰ ਕਰ ਦਈਏ। ਤੇ ਹਾਂਜੀ ਲਓ ਜੀ, ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਹੋ ਗਿਆ ਏ 3 ਵਜੇ ਦਾ। ਤੇ ਹੁਣ ਆਪਾਂ ਲੱਗੇ ਹਾਂ ਮੱਝਾਂ ਨੂੰ ਸੰਨੀ ਕਰਨ। ਤੇ ਲਾਈਟ ਬੰਦ ਸੀ, ਵੈਸੇ ਮੈਂ ਪਹਿਲਾਂ ਮੱਝਾਂ ਨੂੰ ਨਵਾਉਣਾ ਸੀਗਾ ਤੇ ਪਰ ਲਾਈਟ ਬੰਦ ਸੀਗੀ, ਉਹਦੇ ਕਰਕੇ ਫਿਰ ਮੈਂ ਇਸ ਤਰ੍ਹਾਂ ਗੋਹਾ ਚੱਕ ਕੇ ਹੁਣ ਮੈਂ ਕਿਹਾ ਚੱਲ ਸੰਨੀ ਰਲਾਉਣੀ ਆ, ਜੇ ਤਾਂ ਜਦ ਤੱਕ ਲਾਈਟ ਆ ਗਈ ਤਾਂ ਫਿਰ ਨਵਾ ਦੂੰਗੀ, ਨਹੀਂ ਫਿਰ ਵਿਚਾਰੀਆਂ ਨੂੰ ਐਵੇਂ ਬੰਨ੍ਹਣਾ ਪਊਗਾ, ਕਿਉਂਕਿ ਲਾਈਟ ਬੰਦ ਆ, ਹਨੇਰ ਬਹੁਤ ਜ਼ਿਆਦਾ ਚੱਲ ਰਿਹਾ ਸੀ। ਕਿਉਂਕਿ ਅੱਜ ਨਾ ਜਿਵੇਂ 10 11 ਕੁ ਵਜੇ ਤੋਂ ਬਾਅਦ ਫਿਰ ਇੱਕਦਮ ਬਹੁਤ ਜ਼ਿਆਦਾ ਤੇਜ਼ ਹਨੇਰੀ ਆ ਗਈ ਤੇ ਹੁਣ ਹਨੇਰੀ ਜਾਣੀ ਕਿ ਵਗੀ ਜਾਂਦੀ ਹੈ, ਹਜੇ ਹਨੇਰੀ ਚੱਲੀ ਜਾਂਦੀ ਕਰਕੇ ਤੇ ਲਾਈਟ ਜਿਹੜੀ ਆ ਬੰਦ ਆ। ਤੇ ਹੁਣ ਪਤਾ ਨਹੀਂ ਵੀ ਜੇ ਤਾਂ ਆ ਗਈ ਤਾਂ ਫਿਰ ਤਾਂ ਨਵਾ ਦੂੰਗੀ, ਨਹੀਂ ਫਿਰ ਸ਼ਾਮ ਦੇ ਟਾਈਮ 'ਤੇ ਜਦੋਂ ਆਊਗੀ ਸ਼ਾਮ ਦੇ ਟਾਈਮ 'ਤੇ ਨਵਾ ਦੂੰਗੀ, ਕਿਉਂਕਿ ਗਰਮੀ ਹੁੰਦੀ ਹੈ ਇਸ ਟਾਈਮ 'ਤੇ। ਜੇਕਰ ਇਹਨਾਂ ਨੂੰ ਨਵਾ ਕੇ ਬੰਨ੍ਹ ਦਈਏ ਵਿਚਾਰੀਆਂ ਨੂੰ, ਚਲੋ ਫਿਰ ਹੈ ਨਾ ਵਧੀਆ ਸੰਨੀ ਖਾ ਲੈਂਦੀਆਂ, ਵੀ ਇਹਨਾਂ ਨੂੰ ਵੀ ਗਰਮੀ ਲੱਗਦੀ ਆ। ਤੇ ਚਲੋ ਜੀ, ਹੁਣ ਪਹਿਲਾਂ ਆਪਾਂ ਸੰਨੀ ਰਲਾ ਦਈਏ। ਤੇ ਸੰਨੀ ਰਲਾ ਕੇ ਤੇ ਆਪਾਂ ਨਾਲ ਦੀ ਨਾਲ ਹੀ ਉੱਪਰ ਜਿਹੜਾ ਦਾਣਾ ਸੀ ਥੋੜ੍ਹਾ ਥੋੜ੍ਹਾ ਉਹ ਭੁੱਕਤਾ, ਕਿਉਂਕਿ ਦਾਣਾ ਵੀ ਹਜੇ ਚੱਕ ਕੇ ਨਹੀਂ ਲਿਆਂਦਾ ਸੀ, ਖਤਮ ਹੋ ਚੁੱਕਿਆ ਸੀ, ਥੋੜ੍ਹਾ ਹੀ ਸੀਗਾ। ਤੇ ਮੈਂ ਕਿਹਾ ਚੱਲ ਜਿੰਨਾ ਕੁ ਹੈਗਾ ਇੰਨਾ ਕੁ ਭੁੱਕ ਦਿੰਦੀ ਹਾਂ। ਤੇ ਦਾਣਾ ਉੱਪਰ ਲਾ ਕੇ ਤੇ ਫਿਰ ਆਪਾਂ ਮੱਝਾਂ ਨੂੰ ਹੁਣ ਬੰਨ੍ਹ ਦਿੰਦੇ ਹਾਂ। ਤੇ ਲਾਈਟ ਹਜੇ ਨਹੀਂ ਆਈ ਹੈਗੀ, ਇੱਥੇ ਆਈ ਨਹੀਂ ਸੀਗੀ, ਤੇ ਫਿਰ ਮੈਂ ਸ਼ਾਮ ਦੇ ਟਾਈਮ 'ਤੇ ਮੱਝਾਂ ਨੂੰ ਨਵਾਉਂਗੀ।
ਤੇ ਹਾਂਜੀ ਲਓ ਜੀ, ਮੈਂ ਨਾ ਇੱਥੇ ਨਾ ਉੱਪਰ ਨੂੰ ਤਾਂ ਦੇਖ ਰਹੀ ਸੀ, ਇੱਥੇ ਨਾ ਆਪਣੀ ਚਿੜੀ ਨੇ ਨਾ ਬੱਚੇ ਦਿੱਤੇ ਹੋਏ ਨੇ ਤੇ ਇੱਕ ਸਾਈਡ ਘੁੱਗੀ ਬੈਠੀ ਆ ਹੈ ਨਾ, ਉਹਨੇ ਹਜੇ ਬੱਚੇ ਨਹੀਂ ਦਿੱਤੇ ਤੇ ਚਿੜੀ ਨੇ ਬੱਚੇ ਦੇ ਦਿੱਤੇ ਨੇ। ਤੇ ਘੁੱਗੀ ਤਾਂ ਵੈਸੇ ਪਹਿਲਾਂ ਵੀ ਦੋ ਤਿੰਨ ਵਾਰੀ ਬੱਚੇ ਦੇ ਚੁੱਕੀ ਆ ਤੇ ਚਿੜੀ ਪਹਿਲੀ ਵਾਰ ਚਿੜੀ ਨੇ ਬੱਚੇ ਦਿੱਤੇ ਆ। ਤੇ ਉਹ ਨਾ ਮੂੰਹ ਖੋਲ੍ਹ ਕੇ ਬੈਠੇ ਸੀ ਜਿਹੜੇ ਚਿੜੀ ਦੇ ਬੱਚੇ ਸੀ, ਜਾਣੀ ਕਿ ਜਿਹੜੇ ਚਿੜੀ ਦੇ ਬੋਟ ਸੀਗੇ। ਤੇ ਮੈਂ ਦੇਖ ਰਹੀ ਸੀ ਵੀ ਉਹ ਮੂੰਹ ਖੋਲ੍ਹ ਕੇ ਕਿਉਂ ਬੈਠੇ ਨੇ। ਤੇ ਫਿਰ ਨੂਰ ਦੇ ਡੈਡੀ ਕਹਿੰਦੇ ਕਿ ਇਹ ਆਪਦੀ ਮਾਂ ਨੂੰ ਵੀ ਉਡੀਕ ਰਹੇ ਆ ਵੀ ਚਲੋ ਸਾਨੂੰ ਆ ਕੇ ਹੈ ਨਾ ਚੋਗਾ ਦੇਊਗੀ। ਤੇ ਕਈ ਤਾਂ ਕਹਿੰਦੇ ਕਿ ਚੰਗੇ ਹੁੰਦੇ ਨੇ ਹੈ ਨਾ, ਜਦੋਂ ਕੋਈ ਪੰਛੀ ਤੁਹਾਡੇ ਘਰੇ ਆ ਕੇ ਬੱਚੇ ਦਿੰਦਾ ਹੈ, ਪੰਛੀ ਕੋਈ ਵੀ ਜਾਨਵਰ ਹੈ ਨਾ ਚੰਗਾ ਹੁੰਦਾ ਏ। ਤੇ ਕਈ ਕਹਿ ਦਿੰਦੇ ਆ ਵੀ ਮਾੜਾ ਹੁੰਦਾ, ਪਰ ਮੈਨੂੰ ਤਾਂ ਪਤਾ ਨਹੀਂ ਗਾ ਵੀ ਹਾਂਜੀ, ਮੈਨੂੰ ਇੰਨਾ ਨਹੀਂ ਪਤਾ ਹੈਗਾ ਵੀ ਚੰਗਾ ਹੁੰਦਾ ਕਿ ਮਾੜਾ ਹੁੰਦਾ। ਵੈਸੇ ਸਾਡੇ ਤਾਂ ਕਈ ਵਾਰੀ ਬੱਚੇ ਦੇ ਚੁੱਕੀ ਆ ਘੁੱਗੀ ਇੱਥੇ ਹੈ ਨਾ, ਤੇ ਅਸੀਂ ਤਾਂ ਆਪ ਹੀ ਆਲ੍ਹਣੇ ਬਣਾ ਬਣਾ ਕੇ ਹੈ ਨਾ ਟੰਗ ਦਿੰਦੇ ਹੁੰਦੇ ਹਾਂ ਵੀ ਚਲੋ ਵਿਚਾਰੀਆਂ ਨੂੰ ਸੌਖਾ ਹੋ ਜਾਊਗਾ ਵੀ ਇਹਨਾਂ ਦੇ ਬੱਚੇ ਡਿੱਗ ਨਾ ਜਾਣ ਜਾਂ ਕਿਵੇਂ। ਤੇ ਤੁਸੀਂ ਦੱਸਿਓ ਜੇਕਰ ਤੁਹਾਨੂੰ ਵੀ ਪਤਾ ਤਾਂ ਕਮੈਂਟਾਂ ਦੇ ਵਿੱਚ ਵੀ ਚੰਗਾ ਹੁੰਦਾ ਜਾਂ ਨਹੀਂ ਚੰਗਾ ਹੁੰਦਾ। ਤੇ ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਹਾਂ ਅੱਜ ਦੇ ਵਲੌਗ the and. Vlog ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਵਲੌਗ ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਠੀਕ ਆ ਜੀ, ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.